ਆਜ ਆਪਣੇ ਆਪ ਤੇ ਖਰਾਬ ਤੇ ਆਪਣੇ ਮੁੰਡੇ ਤੇ ਤੇ ਚਿੱਟਾ ਵੇਜ ਲਈ ਤਾਂ ਸਾਰਾ ਪਿੰਡ ਕਰਤਾ ਖਰਾਬ ਓਏ ਤੇ ਮੇਰੀ ਸੁਣ ਲੈ ਕਰ ਤੇ ਅਗਰ ਤੇ ਉਹ ਸਖਤ ਕਾਰਵਾਈ ਕਰਾਂਗਾ ਤੇਰੀ ਪੁਸ਼ਤਾ ਯਾਦ ਕਰ ਰਹੀਆਂ ਪਿੰਡ ਦੇ ਵਿੱਚ ਵੀ ਤੂੰ ਕਾਹਦੇ ਦਬਾਈ ਹੈ ਜੇ ਤੂੰ ਪਿੰਡ ਦੇ ਵਿੱਚ ਕਿਸੇ ਤੰਬਾੜ ਪਤਾ ਕੀਤਾ ਜਾਂ ਪਿੰਡ ਦੇ ਵਿੱਚ ਕਿਸੇ ਨੂੰ ਡਰਾਉਣ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇਰੇ ਨਾਲ ਉਹ ਹੋ ਸਕ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੇ ਆਉਣ ਵਾਲੀਆਂ ਪੁਸ਼ਤਾ ਯਾਦ ਕਰ ਰਹੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਤੂੰ ਪੁਸ਼ਤਾ ਨੂੰ ਦੱਸੇਗਾ ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਇਹ ਤੋਸੇ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਵਾਫੀ ਜਿਹਦੇ ਖਿਲਾਫ 18 ਦਾ ਫਰਚੇ ਦਰਜ ਨੇ ਤੋ ਕਹਿ ਤੋ ਭਾਵੇਂ ਆ ਇਹ ਪ੍ਰੇਖਿਤਨਾ ਕਿਵੇਂ ਰਹਿ ਜਾਈ ਕਿ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਵੋਟਾਂ ਪਵਾ ਲੇਗਾ ਕਿ ਤੈਨੂੰ ਬਖਸ਼ ਦਿੱਤਾ ਜਾਏਗਾ ਬਿਲਕੁਲ ਨਹੀਂ ਹੋਏਗਾ ਤਾਂ ਇਹ ਆਪਣੇ ਦਿਲ ਤੋਂ ਪੁਲੇਖਾ ਕੱਢ ਦੇ ਤੇਰਾ ਮੈਂ ਦਿਆਂਗਾ ਜਮਾਨੇ ਤੇ ਸ਼ਲੂਸ ਕੱਢ ਇਹ ਨੋਟ ਕਰ ਲੈ ਧਿਆਨ ਨਾਲ ਮੇਰੀ ਗੱਲ ਠੀਕ ਆ ਤੇਰੇ ਮੁੰਡੇ ਦੇ ਖਿਲਾਫ ਗੁਰਦਾਸਪੁਰ ਜਿਹੜੇ ਪਰਚਾ ਦਰਜ ਹੋ ਗਿਆ ਹੈ ਕਿਤੇ ਦਾ ਤੇ ਥਾਰਾ ਪਿੰਡ ਦੇ ਚਿੱਟਾ ਦੇ ਵਿੱਚ ਕਰ ਦਿੱਤਾ ਖਰਾਬ ਤੇ ਤੇਰਾ ਵੀ ਜਿਹੜਾ ਜਿਹੜਾ ਤੂੰ ਇੱਥੇ ਬਣਾ ਰਿਆ ਨਾ ਮਹਿਮਨਾਰੇ ਤੇ ਜਿਹੜਾ ਲੋਕਾਂ ਨੂੰ ਟਰੈਕ ਤੋਂ ਮਚਾ ਕੇ ਤੂੰ ਆਪਣਾ ਨਾਮ ਜਗ੍ਹਾ ਪੈਦਾ ਕਰ ਰਿਆ ਹੈ ਕਿ ਤੇਰੀ ਜਗ੍ਹਾ ਜੁਗਾ ਰਹਿਣੀ ਇੱਥੇ ਤੇ ਤੈਨੂੰ ਬਣਾਵਾਗਾ ਕੋਈ ਬੰਦੇ ਦਾ ਪੁੱਤ ਇਹ ਨੋਟ ਕਰ ਲੈ ਵੀ ਧਿਆਨ ਨਾਲ ਗੱਲ ਚੱਪਲੇ